23 ਨੰਬਰ ਗ੍ਰੰਥ ਤੋਂ 4 ਹਾੜ ਸ਼ਹਿਨਸ਼ਾਹੀ ਸੰਮਤ 9, ਪਿੰਡ ਕੱਲਾ, ਜ਼ਿਲ੍ਹਾ ਅੰਮ੍ਰਿਤਸਰ, ਕੱਲਾ ਸੰਗਤ ਦੇ ਨਿਮਿਤ। ਸੋ ਆਓ ਸਰਵਣ ਕਰਦੇ ਹਾਂ ਹਜ਼ੂਰ ਸ਼ਹਿਨਸ਼ਾਹ ਜੀ ਦੀ ਬਖਸ਼ਿਸ਼। ਧਰਨੀ ਕਹੇ ਮੈਂ ਸੁਣੀਆਂ ਅਗੰਮੀ ਆਵਾਜ਼ਾਂ। ਕਿਸ ਦਾ ਬਿਆਨ ਹੈ? ਧਰਨੀ ਦਾ। ਧਰਨੀ ਕਹਿੰਦੀ, ਮੈਨੂੰ ਕੁਝ ਸੁਣਾਈ ਦਿੱਤਾ। ਵਿਸ਼ਨ ਬ੍ਰਹਮਾ ਸ਼ਿਵ ਰਿਹਾ ਸੁਣਾਈਆ। ਉਹ ਅਗੰਮੀ ਆਵਾਜ਼ਾਂ ਕਿਹਨੇ ਮਾਰੀਆਂ? ਵਿਸ਼ਨ ਬ੍ਰਹਮਾ ਸ਼ਿਵ ਨੇ ਕੁਝ ਕਿਹਾ ਧਰਨੀ ਨੂੰ। ਕੀ ਕਿਹਾ? ਉੱਠ ਵੇਖ ਅਗੰਮੀ ਰਾਜਾ, ਆ ਜਾ ਤੈਨੂੰ ਉਸ ਅਗੰਮੀ ਰਾਜੇ ਦੇ ਦਰਸ਼ਨ ਕਰਾਈਏ। ਇਸੇ ਕਰਕੇ ਹਜ਼ੂਰ ਸ਼ਹਿਨਸ਼ਾਹ ਜੀ ਨੇ ਸੋਹੰ ਮਹਾਰਾਜ ਰਾਜ ਦਾ ਰੱਖਿਆ। ਸਾਰਿਆਂ ਤੋਂ ਵੱਡਾ ਰਾਜਾ ਮੈਂ, ਅਗੰਮੀ ਰਾਜਾ, ਮੈਂ ਪੂਰੇ ਬ੍ਰਹਿਮੰਡ ਦੇ ਉੱਤੇ ਰਾਜ ਕਰਦਾ। ਅੱਜ ਕੱਲੇ ਦੇ ਵਿੱਚ ਧਰਨੀ ਨੂੰ ਵਿਸ਼ਨ ਬ੍ਰਹਮਾ ਸ਼ਿਵ ਉੱਥੇ ਹਾਜ਼ਰੀ ਭਰ ਕੇ ਕਹਿ ਰਹੇ ਨੇ ਕਿ ਆ ਜਾ ਤੈਨੂੰ ਉਸ ਅਗੰਮੀ ਰਾਜੇ ਨੂੰ ਵਿਖਾਈਏ। ਉੱਠ ਵੇਖ ਅਗੰਮੀ ਰਾਜਾ, ਸ਼ਹਿਨਸ਼ਾਹ ਧੁਰ ਦਰਗਾਹੀਆ, ਜਿਸ ਆਦਿਨ ਆਦ ਤੇਰਾ ਸਾਜਣ ਸਾਜਾ। ਉਸ ਰਾਜੇ ਨੂੰ ਵੇਖ ਜਿਸ ਨੇ ਤੇਰੀ ਸਿਰਜਣਾ ਵੀ ਆਪ ਕੀਤੀ ਆ। ਅੰਤ ਆਪਣੇ ਹੱਥ ਰਖਾਈਆ। ਤੇਰੀ ਸਾਜਨਾ ਵੀ ਉਹਨੇ ਕੀਤੀ, ਅੰਤ ਵੀ ਤੇਰਾ ਉਹਨੇ ਆਪਣੇ ਹੱਥ ਵਿੱਚ ਰੱਖਿਆ। ਆ ਜਾ ਤੈਨੂੰ ਐਸੇ ਰਾਜੇ ਨੂੰ ਮਿਲਾਈਏ। ਸੋ ਜੋਤੀ ਧਾਰ ਗਰੀਬ ਨਵਾਜਾ। ਜਿਹੜਾ ਰਾਜਾ ਤੈਨੂੰ ਅਸੀਂ ਦਿਖਾਉਣ ਵਾਸਤੇ ਕਹਿੰਦੇ ਆ, ਉਹ ਕੌਣ ਆ? ਉਹ ਜੋਤੀ ਧਾਰ, ਗਰੀਬਾਂ ਦੀ ਰੱਖਿਆ ਕਰਨ ਵਾਲਾ ਗਰੀਬ ਨਵਾਜ਼ਾ। ਸੋ ਪੁਰਖ ਨਿਰੰਜਣ ਅਗੰਮ ਅਥਾਹੀਆ, ਤੇਰੀ ਰੱਖਣ ਆਵੇ ਲਾਜਾ। ਤੂੰ ਪਿਛਲੇ ਯੁੱਗਾਂ ਤੋਂ ਇਹ ਮੰਗ ਕਰਦੀ ਆਈ ਆ ਕਿ ਮੇਰੇ ਉੱਤੇ ਸਿਰਫ ਤੇ ਸਿਰਫ ਧਰਮ ਰਹਿ ਜਾਵੇ, ਅਧਰਮ ਖਤਮ ਹੋ ਜਾਵੇ। ਤੇਰੀ ਇਸ ਮੰਗ ਨੂੰ ਪੂਰਿਆਂ ਕਰਨ ਵਾਸਤੇ, ਤੇਰੀ ਲਾਜ ਰੱਖਣ ਵਾਸਤੇ ਉਹ ਰਾਜਾ ਅਗੰਮੀ ਇੱਥੇ ਆ ਗਿਆ। ਤੇਰੀ ਰੱਖਣ ਆਵੇ ਲਾਜਾ, ਸਿਰ ਆਪਣਾ ਹੱਥ ਟਿਕਾਈਆ, ਦੀਪਕ ਜੋਤ ਜਗਾ ਕੇ ਦੇਸ ਮਾਝਾ। ਔਰ ਉਸ ਨੇ ਆਪਣੇ ਜੋਤ ਦੀ ਰੁਸ਼ਨਾਈ, ਆਪਣੇ ਦੀਪਕ ਦੀ ਰੁਸ਼ਨਾਈ ਕਰ ਕਿੱਥੇ ਦਿੱਤੀ ਹੈ? ਮਾਝੇ ਦੇਸ਼ ਦੇ ਵਿੱਚ। ਮਜਲਸ ਭਗਤਾਂ ਨਾਲ ਰਖਾਈਆ, ਕਮਲੀਏ ਬਿਨ ਨੈਣਾਂ ਤੋਂ ਦਰਸ਼ਨ ਪਾ ਜਾ।
ਕੌਣ ਕਹਿ ਰਿਹਾ? ਵਿਸ਼ਨ ਬ੍ਰਹਮਾ ਸ਼ਿਵ ਧਰਨੀ ਨੂੰ ਕਹਿ ਰਹੇ ਨੇ, ਬੇਸ਼ੱਕ ਤੇਰੀਆਂ ਅੱਖਾਂ ਨਹੀਂ, ਤੂੰ ਬਿਨਾਂ ਨੈਣਾਂ ਤੋਂ, ਬਿਨਾਂ ਅੱਖਾਂ ਤੋਂ ਆ ਜਾ, ਉਸ ਅਗੰਮੀ ਰਾਜੇ ਦੇ ਦਰਸ਼ਨ ਕਰ ਲਾ। ਕਮਲੀਏ ਬਿਨ ਨੈਣਾਂ ਤੋਂ ਦਰਸ਼ਨ ਪਾ ਜਾ, ਲੋਚਨ ਨੈਣ ਬਿਗਸਾਈਆ, ਨਿਗਾਹ ਮਾਰ ਲੈ ਸ਼ਬਦ ਸਤਿਗੁਰ ਤਾਰ ਵਿੱਚ ਜਾਗਾ। ਜਿਹੜਾ ਅੱਜ ਤੱਕ ਖਾਮੋਸ਼ ਰਿਹਾ, ਉਹ ਸਤਿਗੁਰ ਸ਼ਬਦ ਹੋ ਕੇ ਹੁਣ ਜਾਗ ਪਿਆ, ਉਹ ਬੋਲ ਪਿਆ, ਆ ਜਾ ਉਹਦੇ ਦਰਸ਼ਨ ਕਰ ਲਾ। ਦੋ ਜਹਾਨ ਲਏ ਅੰਗੜਾਈਆ, ਜਿਸ ਦੇ ਹੱਥ ਵਿੱਚ ਲੱਖ 84 ਜੀਵ ਜੰਤ ਦੀਆਂ ਵਾਗਾਂ। ਐ ਧਰਨੀ, ਤੇਰਾ ਤੇ ਆਦ ਅੰਤ ਉਹਦੇ ਹੱਥ ਵਿੱਚ ਹੈ ਹੀ, ਲੱਖ 84 ਜੂਨੀ ਦੀਆਂ ਵਾਗਾਂ ਵੀ ਉਹਦੇ ਹੱਥ ਵਿੱਚ ਨੇ। ਆ ਜਾ ਤੈਨੂੰ ਉਸ ਰਾਜੇ ਦੇ ਦਰਸ਼ਨ ਕਰਾਈਏ। ਨਿਰਗੁਣ ਸਰਗੁਣ ਸੰਗ ਬਣਾਈਆ, ਸੋ ਸੁਆਮੀ ਅੰਤਰਜਾਮੀ, ਪੁਰਖ ਵਿਧਾਤਾ ਕੰਤ ਸੁਹਾਗਾ, ਪਰਵਰਦਗਾਰ ਸਾਂਝਾ ਯਾਰ ਨੂਰ ਅਲਾਹੀਆ, ਜਿਸ ਦਾ ਨਾਮ ਕਲਮਾ ਜਗਤ ਵਿਦਿਆ ਤੋਂ ਬਾਹਰ ਅਨਰਾਗਾ। ਕਿਉਂਕਿ ਬਾਹਰ ਦੀ ਗੱਲ ਨਹੀਂ, ਐ ਧਰਨੀਏ, ਇਹ ਉਹ ਕਮਲਾਪਤੀ ਆ, ਇਹ ਉਹ ਅੰਤਰਜਾਮੀ ਪੁਰਖ ਵਿਧਾਤਾ ਤੇਰੇ ਕੋਲ ਆ ਗਿਆ, ਜਿਹਦੇ ਤੈਨੂੰ ਅਸੀਂ ਦਰਸ਼ਨ ਕਰਵਾ ਰਹੇ ਹਾਂ। ਇਹਦਾ ਸਾਰਾ ਰਾਗ ਜਿਹੜਾ ਇਹ ਬਿਨਾਂ ਵਿੱਦਿਆ ਤੋਂ ਆ, ਅੰਦਰ ਦੀ ਗੱਲ ਸਾਰੀ। ਕਥਨੀ ਕਹਿਣ ਕਿਛ ਨਾ ਪਾਈਆ, ਕੋਈ ਵੀ ਜ਼ੁਬਾਨ ਇਹਦੀ ਅਗੰਮਤਾ ਬਾਰੇ ਕੁਝ ਦੱਸ ਨਹੀਂ ਸਕਦੀ। ਇਹ ਏਡਾ ਮਹਾਨ ਰਾਜਾ ਧਰਤੀ ਦੇ ਉੱਤੇ ਆ ਗਿਆ। ਸੋ ਪੁਰਖ ਅਕਾਲਾ ਦੀਨ ਦਿਆਲਾ, ਸੱਚਖੰਡ ਨਿਵਾਸੀ, ਪੁਰਖ ਅਬਿਨਾਸ਼ੀ ਆਇਆ ਭਾਗਾ। ਉਹ ਪੁਰਖ ਅਬਿਨਾਸ਼ੀ, ਸੱਚਖੰਡ ਨਿਵਾਸੀ, ਐ ਧਰਨੀ, ਉਹ ਭੱਜਿਆ ਭੱਜਿਆ ਤੇਰੇ ਕੋਲ ਆ ਗਿਆ, ਆਜਾ ਤੈਨੂੰ ਉਹਦੇ ਦਰਸ਼ਨ ਕਰਾਈਏ। ਭਾਗ ਤੇਰੇ ਦੈ ਬਣਾਈਆ। ਸੋ ਪੁਰਖ ਅਕਾਲਾ ਦੀਨ ਦਿਆਲਾ, ਸੱਚਖੰਡ ਨਿਵਾਸੀ, ਪੁਰਖ ਅਬਿਨਾਸ਼ੀ ਆਇਆ ਭਾਗਾ। ਭਾਗ ਤੇਰੇ ਦੈ ਬਣਾਈਆ, ਚਰਨ ਧੂੜ ਕਰ ਲੈ, ਉਤਮ ਸ੍ਰੇਸ਼ਟ ਦੋ ਜਹਾਨ ਤੋਂ ਮੱਜਨ ਮਾਗਾ। ਮੱਜਨ ਹੁੰਦਾ ਇਸ਼ਨਾਨ ਕਰਨਾ। ਐ ਧਰਨੀਏ, ਬ੍ਰਹਮਾ ਵਿਸ਼ਨੂੰ ਮਹੇਸ਼ ਉਹਨੂੰ ਕਹਿ ਰਹੇ ਨੇ, ਐ ਧਰਨੀਏ, ਤੂੰ ਉਹਦੇ ਚਰਨਾਂ ਦੀ ਧੂੜੀ ਦੇ ਨਾਲ ਇਸ਼ਨਾਨ ਕਰ ਲੈ, ਮੱਜਨ ਕਰ ਲੈ।
ਚਰਨ ਧੂੜ ਕਰ ਲੈ ਉਤਮ ਸ੍ਰੇਸ਼ਟ ਦੋ ਜਹਾਨ ਤੋਂ ਮੱਜਨ ਮਾਗਾ, ਜਗਤ ਮੈਲ ਰਹੇ ਨਾ ਰਾਈਆ। ਜਿਸ ਨੂੰ ਸੀਸ ਝੁਕਾਉਂਦੇ, ਇਹ ਕੌਣ ਅਗੰਮੀ ਰਾਜਾ ਆਇਆ ਧਰਨੀਏ? ਜਿਸ ਨੂੰ ਸੀਸ ਝੁਕਾਉਂਦੇ ਕ੍ਰਿਸ਼ਨ ਰਾਧਾ ਸੀਤਾ ਰਾਮ ਨਿਵ ਨਿਵ ਲਾਗਣ ਪਾਈਆ। ਇਹ ਉਹ ਮਹਾਨ ਪੁਰਖ ਵਿਧਾਤਾ ਧਰਨੀ ਦੇ ਉੱਤੇ ਆਇਆ, ਜਿਸ ਨੂੰ ਰਾਮ, ਕ੍ਰਿਸ਼ਨ, ਰਾਧਾ, ਸੀਤਾ ਸਾਰੇ ਸੀਸ ਨਿਵਾਉਂਦੇ ਗਏ। ਜਿਸ ਦਾ ਨਾਮ ਨਿਧਾਨ ਬੋਧ ਅਗਾਧਾ, ਇਸ ਦਾ ਨਾਮ ਬੁੱਧੀ ਤੋਂ ਪਰੇ ਆ, ਬੁੱਧੀ ਵਿੱਚ ਸਮਝ ਕੋਇ ਨਾ ਪਾਈਆ। ਜੇ ਕੋਈ ਆਖੇ ਮੈਂ ਅਕਲ ਬੁੱਧੀ ਦੇ ਨਾਲ ਇਹਨੂੰ ਜਾਣ ਲਵਾਂ, ਇਹ ਅਗੰਮੀ ਰਾਜਾ, ਇਹਦੇ ਬਾਰੇ ਕੋਈ ਜਾਣ ਨਹੀਂ ਸਕਦਾ। ਜੋਤੀ ਜੋਤ ਸਰੂਪ ਹਰ, ਆਪ ਆਪਣੀ ਕਿਰਪਾ ਕਰ, ਦੇਵਨ ਹਾਰਾ ਸਾਚਾ ਵਰ, ਸੱਚ ਸੁਆਮੀ ਹੋਏ ਸਹਾਈਆ। ਵਿਸ਼ਨ ਬ੍ਰਹਮਾ ਸ਼ਿਵ ਕਹਿਣ ਧਰਨੀਏ, ਆਪਣੇ ਮੁਖ ਤੋਂ ਲਾਹ ਲੈ ਪੱਲਾ। ਇਹਨੂੰ ਸਾਹਮਣੇ ਦੇਖ ਲਾ, ਆਪਣੇ ਮੁਖ ਤੋਂ ਪੱਲਾ ਲਾਹ ਲਾ, ਇਹਨੂੰ ਸਾਹਮਣੇ ਦਰਸ਼ਨ ਕਰ ਲਾ ਇਹਦੇ। ਪਲਕਾਂ ਲੈ ਉਠਾਈਆ, ਜਿਸ ਨੂੰ ਪੈਗੰਬਰਾਂ ਨੂਰ ਇਲਾਹੀ ਕਿਹਾ ਅੱਲਾ। ਇਹ ਬੇਸ਼ੱਕ ਅੱਜ ਪ੍ਰਤੱਖ ਹੋ ਗਿਆ ਤੇਰੇ ਸਾਹਮਣੇ। ਇਹਨੂੰ ਸਾਰੇ ਪੈਗੰਬਰਾਂ ਨੇ, ਪੀਰਾਂ ਨੇ ਆਖਿਆ ਨੂਰ, ਇਹ ਨੂਰੀ ਆ। ਉਹ ਅੱਲਾ ਇੱਥੇ ਆ ਗਿਆ ਜਿਹਨੂੰ ਗੁਰੂ ਪੀਰ ਪੈਗੰਬਰ ਅਵਤਾਰਾਂ ਨੇ ਅੱਲਾ ਕਿਹਾ, ਨੂਰੀ ਕਿਹਾ। ਆਲਮੀਨ ਯਾਮ ਬੀਨ ਇੱਕ ਅਖਵਾਈਆ, ਸੋ ਤੇਰਾ ਸੁਹਾਵਣ ਆਇਆ ਇੱਕ ਮਹੱਲਾ। ਉਹ ਤੇਰੇ ਇਸ ਮਹੱਲ ਨੂੰ ਧਰਨੀਏ, ਤੇਰੇ ਉੱਤੇ ਉਹ ਆ ਗਿਆ, ਇਹਨੂੰ ਸੋਹਣਾ ਬਣਾਉਣ ਵਾਸਤੇ ਆ ਗਿਆ, ਕਿਉਂਕਿ ਅੱਜ ਤੱਕ ਗੁਰੂ ਪੀਰ ਪੈਗੰਬਰ ਅਵਤਾਰਾਂ ਨੇ, ਦੇਵਤਿਆਂ ਨੇ ਹੀ ਤੈਨੂੰ ਚਰਨ ਛੋਹ ਦਿੱਤੀ ਹੈ। ਅਕਾਲ ਪੁਰਖ ਨੇ ਅਜੇ ਤੱਕ ਤੈਨੂੰ ਚਰਨ ਛੋਹ ਨਹੀਂ ਦਿੱਤੀ। ਇਹ ਤੇਰੇ ਮਹੱਲੇ ਨੂੰ ਸੋਹਣਾ ਬਣਾਉਣ ਵਾਸਤੇ ਆ ਗਿਆ। ਨੌ ਖੰਡ ਪ੍ਰਿਥਮੀ ਸਤ ਦੀਪ ਮੁਕਾਈਆ, ਆਵਣ ਅਠਤਰੇ ਜਾਣ 97, ਹੋਰ ਵੀ ਉਠਸੀ ਮਰਦ ਕਾ ਚੇਲਾ। ਇਹ ਭਵਿੱਖ ਬਾਣੀ ਆ ਸਾਹਿਬ ਸੁਲਤਾਨ ਪਹਿਲੀ ਪਾਤਸ਼ਾਹੀ ਸ੍ਰੀ ਗੁਰੂ ਨਾਨਕ ਦੇਵ ਜੀ ਦੀ ਕਿ ਜਦੋਂ Nehklank ਆਇਆ, ਉਹ ਅੱਠਾਂ ਵਿੱਚ ਆਏਗਾ, ਅਪ, ਤੇਜ, ਵਾਯ, ਪ੍ਰਿਥਮੀ, ਆਕਾਸ਼, ਮਨ, ਮਤ, ਬੁੱਧ, ਔਰ ਉਹ ਤਿੰਨਾਂ ਗੁਣਾਂ ਤੋਂ ਰਹਿਤ ਹੋਵੇਗਾ। ਆਵਨ ਅੱਠ ਤਰੇ ਜਾਵਨ 97, ਯਾਨੀ ਕਿ ਉਹ ਸੱਤਾਂ ਦੀਪਾਂ ਤੇ ਨੌ ਖੰਡਾਂ ਦੇ ਵਿੱਚ ਉਹਦੀ ਸਿਕਦਾਰੀ ਹੋਏਗੀ, ਉਹ ਹਰ ਜਗ੍ਹਾ ਦਾ ਲੇਖਾ ਜਾ ਕੇ ਮੁਕਾਏਗਾ। ਸੋ ਤੇਰਾ ਸੁਹਾਵਣ ਆਇਆ ਇੱਕ ਮਹੱਲਾ, ਨੌ ਖੰਡ ਪ੍ਰਿਥਮੀ ਸੱਤ ਦੀਪ ਮੁਕਾਈਆ।
ਭਾਗ ਲਗਾ ਕੇ ਜੋਤੀ ਧਾਰ ਪਿੰਡ ਕੱਲਾ। ਜਿਸ ਨੇ ਨੌਆਂ ਖੰਡਾਂ ਸੱਤਾਂ ਦੀਪਾਂ ਦਾ ਭਾਗ ਜਗਾਉਣਾ ਸੁੱਤੇ ਪਏ ਨੂੰ, ਕਿਉਂਕਿ ਉਹਨੇ ਆਪਣੀ ਚਰਨ ਛੋਹ ਦੇਣੀ ਆ, ਆਪਣੀ ਸਵੱਲੀ ਨਜ਼ਰ ਪਾਉਣੀ ਆ, ਸਾਖਸ਼ਾਤ ਹੋ ਕੇ, ਪ੍ਰਗਟ ਹੋ ਕੇ, ਐ ਧਰਨੀਏ, ਅੱਜ ਉਹ ਪਿੰਡ ਕੱਲੇ ਦੇ ਵਿੱਚ ਆ ਗਿਆ। ਫਿਰ ਸਰਵਣ ਕਰੋ। ਭਾਗ ਲਗਾ ਕੇ ਜੋਤੀ ਧਾਰ ਪਿੰਡ ਕੱਲਾ, ਕਾਇਨਾਤ ਦਾ ਪਰਦਾ ਰਿਆ ਚੁਕਾਈਆ। ਕਾਇਨਾਤ ਦਾ ਪਰਦਾ ਰਿਆ ਚੁਕਾਈਆ, ਦੁਨੀਆ ਦੇ ਵਿੱਚ ਆ ਗਿਆ, ਇਸ ਮਾਤ ਲੋਕ ਦੇ ਵਿੱਚ ਆ ਗਿਆ ਔਰ ਆਪਣੇ ਪਰਦੇ ਨੂੰ ਆਪੇ ਹੀ ਚੁੱਕ ਰਿਹਾ। ਕਿੱਥੇ? ਪਿੰਡ ਕੱਲਾ ਦੇ ਵਿੱਚ। ਜੇ ਕਿਸੇ ਨੂੰ ਨਾ ਪਤਾ ਲੱਗੇ ਕਿ ਉਹ ਪਾਰ ਬ੍ਰਹਮ ਧਰਤੀ ਤੇ ਕਿਸ ਤਰ੍ਹਾਂ ਦਾ ਆਇਆ, ਤੇ ਪਿੰਡ ਕੱਲੇ ਦੀ ਹਰ ਸੰਗਤ ਨੂੰ ਪੁੱਛ ਲਓ ਕਿ 4 ਹਾੜ ਨੂੰ ਸ਼ਹਿਨਸ਼ਾਹੀ ਸੰਮਤ 9 ਨੂੰ ਇੱਥੇ ਕੌਣ ਆਇਆ ਸੀ? ਉਹ ਅਗੰਮੀ ਰਾਜਾ ਜਿਸ ਨੂੰ ਸੋਹਣ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਕਿਹਾ, ਇੱਥੇ ਉਹ ਆਇਆ ਪਿੰਡ ਕੱਲੇ ਦੇ ਵਿੱਚ। ਭਾਗ ਲਗਾ ਕੇ ਜੋਤੀ ਧਾਰ ਪਿੰਡ ਕੱਲਾ, ਕਾਇਨਾਤ ਦਾ ਪਰਦਾ ਰਿਆ ਚੁਕਾਈਆ। ਜੇ ਉਸ ਨੂੰ ਲੱਭਣਾ, ਕਿੱਥੇ ਲੱਭਣਾ? ਕੀ ਬਖਸ਼ਿਸ਼ ਹੈ? ਅੱਗੇ ਆਓ ਸਰਵਣ ਕਰੀਏ। ਜੇ ਉਸ ਨੂੰ ਲੱਭਣਾ ਤੇ ਭਗਤਾਂ ਅੰਦਰ ਰਲਾ। ਕਿਉਂਕਿ ਜੇ ਭਗਵਾਨ ਹੈ ਤੇ ਭਗਤ ਹੈ, ਜੇ ਭਗਤ ਹੈ ਤੇ ਭਗਵਾਨ ਹੈ। ਇਹ ਦੋਨਾਂ ਦੀ ਗੱਲ ਆ। ਇੱਕ ਵਾਰੀ ਮੈਂ ਵੀਰ ਦੀ ਕਵਿਤਾ, ਇਹਨੇ ਵੈਸੇ ਆਖਿਆ ਵੀ ਹੈ ਵੀ ਕਿਤੇ ਗੱਲ ਨਾ ਕਰਿਓ, ਪਰ ਇਹ ਕੁਦਰਤੀ ਗੱਲ ਆ ਗਈ। ਕਵਿਤਾ ਦੇਖੀ, ਉਹਦੇ ਵਿੱਚ ਜ਼ਿਕਰ ਹੀ ਇਹ ਹੈ ਕਿ ਜੇ ਤੂੰ ਹੈ ਤੇ ਮੈਂ ਹਾਂ, ਜੇ ਮੈਂ ਹਾਂ ਤੇ ਤੂੰ ਹੈ। ਸੋ ਇਸ ਤਰ੍ਹਾਂ ਪਰਮੇਸ਼ਰ ਨੇ ਆਖਿਆ, ਜੇ ਮੈਨੂੰ ਕਿਤੇ ਲੱਭਣਾ ਤੇ ਮੇਰੇ ਭਗਤਾਂ ਦੇ ਵਿੱਚੋਂ ਲੱਭ ਲਿਓ, ਮੈਂ ਉੱਥੇ ਬਿਰਾਜਮਾਨ ਹਾਂ। ਜੇ ਉਸ ਨੂੰ ਲੱਭਣਾ ਤੇ ਭਗਤਾਂ ਅੰਦਰ ਰਲਾ, ਘਰ ਘਰ ਡੇਰਾ ਲਾਈਆ। ਉਹ ਪੁਰਖ ਅਬਿਨਾਸ਼ੀ, ਉਹ ਅਕਾਲ ਪੁਰਖ ਹੀ ਕਾਹਦਾ ਹੋਇਆ ਜੇ ਉਹ ਘਰ ਘਰ ਦੇ ਵਿੱਚ ਸਮਾਇਆ ਨਾ? ਜੇ ਉਹ ਕਣ ਕਣ ਦੇ ਵਿੱਚ ਸਮਾ ਨਾ ਗਿਆ ਤੇ ਉਹ ਪੁਰਖ ਅਕਾਲ ਹੀ ਕਾਹਦਾ ਹੋਇਆ? ਉਹ ਅਗੰਮੀ ਰਾਜਾ ਹੀ ਕਾਹਦਾ ਹੋਇਆ? ਉਹ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਹੀ ਕਾਹਦਾ ਹੋਇਆ ਜੇ ਉਹ ਕਣ ਕਣ ਦੇ ਵਿੱਚ ਨਾ ਸਮਾ ਜਾਵੇ? ਜਿਹੜਾ ਅੱਜ ਕੱਲੇ ਦੀ ਧਰਤੀ ਨੂੰ ਭਾਗ ਲਾ ਰਿਹਾ, ਉਹ ਕਹਿੰਦਾ ਮੈਂ ਕਣ ਕਣ ਦੇ ਵਿੱਚ ਸਮਾਇਆ ਹੋਇਆ, ਮੈਂ ਭਗਤਾਂ ਦੇ ਅੰਦਰ ਰਲ ਗਿਆ। ਦੁਈ ਦਵੈਤੀ ਮੇਟ ਸੱਲਾ, ਮੈਂ ਆਪਣੇ ਭਗਤਾਂ ਦੇ ਅੰਦਰ ਬੈਠ ਕੇ ਦੁਈ ਦਵੈਤੀ ਨੂੰ ਖਤਮ ਕਰ ਦਿੱਤਾ। ਸੱਲਲ ਆਪਣਾ ਰੰਗ ਚੜ੍ਹਾਈਆ, ਇਹ ਨਹੀਂ ਕਿ ਮੈਂ ਇਕੱਲੀ ਉਹਨਾਂ ਦੀ ਦੂਈ ਦਵੈਤੀ ਨੂੰ ਖਤਮ ਕੀਤਾ, ਮੈਂ ਉਹਨਾਂ ਨੂੰ ਅੰਦਰੋਂ ਵੀ ਤੇ ਬਾਹਰੋਂ ਵੀ ਆਪਣਾ ਰੰਗ ਵੀ ਚਾੜ੍ਹ ਦਿੱਤਾ ਹੈ। ਜਿਸ ਦਾ ਖੇਲ ਹੋਣਾ ਜੱਲਾ ਥੱਲਾ। ਮੈਂ ਅੱਜ ਇਕੱਲੇ ਦੀ ਧਰਤੀ ਦੇ ਉੱਤੇ ਬੈਠ ਗਿਆ, ਪਰ ਮੈਂ ਆਪਣੇ ਭਗਤਾਂ ਦੇ ਵਿੱਚ ਵੀ ਸਮਾਇਆ ਹੋਇਆ। ਮੈਂ ਸਿਰਫ ਭਗਤਾਂ ਦੇ ਵਿੱਚ ਨਹੀਂ ਇਕੱਲਾ ਸਮਾਇਆ, ਮੈਂ ਲੱਖ 84 ਜੂਨੀ ਦੇ ਵਿੱਚ ਸਮਾਇਆ, ਮੈਂ ਪੂਰੇ ਬ੍ਰਹਿਮੰਡ ਦੇ ਵਿੱਚ ਸਮਾਇਆ। ਮੇਰਾ ਖੇਡ ਕਿੱਥੋਂ ਹੋਣਾ? ਸਾਰੇ ਜਲ ਥਲ ਦੇ ਉੱਤੇ ਹੋਣਾ। ਮੈਂ ਏਡਾ ਸੁਪਰੀਮ ਰਾਜਾ ਹਾਂ, ਮੈਂ ਮਹਾਰਾਜ ਹਾਂ। ਜਿਸ ਦਾ ਖੇਲ ਹੋਣਾ ਜੱਲਾ ਥੱਲਾ, ਮਈਅਲ ਖੋਜੇ ਚਾਈ ਚਾਈਆਂ, ਉਹ ਸ਼ਬਦ ਸੁਨੇਹੜਾ ਦੋ ਜਹਾਨਾਂ ਰਿਹਾ ਘੱਲਾ। ਵਿਸ਼ਨ ਬ੍ਰਹਮਾ ਸ਼ਿਵ ਕਹਿ ਰਹੇ ਨੇ, ਉਸ ਨੇ ਆਪਣਾ ਸ਼ਬਦ ਸੁਨੇਹੜਾ ਘੱਲ ਦਿੱਤਾ ਐ ਧਰਨੀਏ। ਨਿਰ ਅੱਖਰ ਆਪ ਸਮਝਾਈਆ। ਜਿਹੜੀ ਗੱਲ ਅੱਜ ਤੱਕ ਨਿਰ ਅੱਖਰੀ ਰਹੀ, ਉਹਨਾਂ ਨੂੰ ਅੱਖਰਾਂ ਦੇ ਵਿੱਚ ਆਪਣਾ ਸ਼ਬਦ ਸੁਣਾ ਕੇ ਸਾਨੂੰ ਉਹ ਗੱਲ ਸਮਝਾ ਰਿਹਾ ਕਿ ਮੈਂ ਆਪਣਾ ਸੰਦੇਸ਼ ਦੋ ਜਹਾਨਾਂ ਦੇ ਵਿੱਚ ਭੇਜ ਰਿਹਾ। 84 ਕਰਕੇ ਵਲ ਛੱਲਾ, ਪਰ ਮੇਰੀ ਖੇਡ ਦਾ, ਉਸ ਅਕਾਲ ਪੁਰਖ ਦੀ ਖੇਡ ਦਾ, ਵਿਸ਼ਨ ਬ੍ਰਹਮਾ ਸ਼ਿਵ ਕਹਿ ਰਹੇ ਨੇ ਧਰਨੀ ਨੂੰ, ਉਸ ਦੀ ਖੇਡ ਦਾ ਲੱਖ 84 ਨੂੰ ਭਾਵੇਂ ਪਤਾ ਲੱਗੇ ਜਾਂ ਨਾ ਲੱਗੇ, ਅਛਲ ਛਲ ਆਪਣਾ ਪਰਦਾ ਆਪਣੇ ਵਿੱਚ ਛਪਾਈਆ। ਉਹ ਜਿਹੜਾ ਛਲਿਆ ਨਾ ਜਾਣ ਵਾਲਾ, ਅਛਲ ਕੌਣ ਹੁੰਦਾ? ਜਿਹੜਾ ਛਲਿਆ ਨਾ ਜਾ ਸਕੇ। ਉਹ ਆਪਣੇ ਪਰਦੇ ਨੂੰ ਆਪੇ ਚੁੱਕੇ ਤੇ ਚੁੱਕੇ, ਨਹੀਂ ਤੇ ਲੱਖ 84 ਕੋਲੋਂ ਆਪਣਾ ਪਰਦਾ ਉਹ ਪਾ ਕੇ ਰੱਖੇਗਾ। ਇਹ ਵਿਸ਼ਨ ਬ੍ਰਹਮਾ ਸ਼ਿਵ ਧਰਨੀ ਨਾਲ ਗੱਲ ਕਰ ਰਹੇ ਨੇ। ਉੱਠ ਲੈਣਾ ਤੱਕ ਲੈ ਰਾਜਾ ਬੱਲਾ, ਕੀ ਬਾਵਨ ਗਿਆ ਦਰੜਾਈਆ। ਜੋਤੀ ਜੋਤ ਸਰੂਪ ਹਰ ਆਪ ਆਪਣੀ ਕਿਰਪਾ ਕਰ। ਇਹ ਮਹਾਰਾਜ ਜੀ ਇੱਕ ਪੈਰੇ ਤੋਂ ਬਾਅਦ ਜੋਤੀ ਜੋਤ ਸਰੂਪ ਹਰ ਆਪ ਆਪਣੀ ਕਿਰਪਾ ਕਰ ਦਾ ਮੋਹਰ ਕਿਉਂ ਲਾਉਂਦੇ ਨੇ? ਕਿਉਂਕਿ ਬਾਣੀ ਦਾ ਰਚੈਤਾ ਆਪ ਜੀ ਹਰ ਬਾਣੀ ਗੁਰਬਾਣੀ ਸਰਵਣ ਕਰਦੇ ਹੋ, ਉਹਦੇ ਵਿੱਚ ਮਹੱਲਾ ਆਉਂਦਾ, ਮਹੱਲਾ ਪਹਿਲਾ, ਮਹੱਲਾ ਦੂਜਾ, ਮਹੱਲਾ ਤੀਜਾ। ਨਾਨਕ ਦੀ ਬੇਸ਼ੱਕ ਸਟੈਂਪ ਲੱਗਦੀ ਹੈ, ਲੇਕਿਨ ਮਹੱਲਾ ਆਉਂਦਾ, ਉਹ ਤੋਂ ਪਤਾ ਲੱਗਦਾ ਕਿ ਇਹ ਕਿਹੜੇ ਗੁਰੂ ਸਾਹਿਬਾਨ ਦੀ ਗੁਰਬਾਣੀ ਆ। ਇੱਥੇ ਸੱਚੇ ਪਾਤਸ਼ਾਹ ਮੋਹਰ ਲਾਉਂਦੇ ਨੇ ਜੋਤੀ ਜੋਤ ਸਰੂਪ ਹਰ। ਕਿਉਂ ਲਾਉਂਦੇ ਨੇ? ਕਿਉਂਕਿ ਮੈਂ ਜੋਤੀਆਂ ਦਾ ਮਾਲਕ ਜੋਤ ਸਰੂਪ ਅਕਾਲ ਪੁਰਖ ਇਹ ਗੱਲ ਨੂੰ ਕਰ ਰਿਹਾ, ਕੋਈ ਬੰਦਾ ਗੱਲ ਇਸ ਨੂੰ ਮੈਂ ਨਹੀਂ ਕਰ ਰਿਹਾ। ਜੋਤੀ ਜੋਤ ਸਰੂਪ ਹਰ ਆਪ ਆਪਣੀ ਕਿਰਪਾ ਕਰ, ਦੇਵਨ ਹਾਰਾ ਸਾਚਾ ਵਰ, ਸੱਚ ਦਾ ਖੇਲ ਆਪ ਖਲਾਈਆ। ਮੈਂ ਜੋਤੀਆਂ ਦਾ ਮਾਲਕ ਜੋਤ ਸਰੂਪ ਆਪਣੀ ਕਿਰਪਾ ਕਰਕੇ ਇਹ ਸਾਰੀ ਖੇਡ ਨੂੰ ਕਰ ਰਿਹਾ ਔਰ ਇਹ ਸਾਰੇ ਖੇਲ ਨੂੰ ਮੈਂ ਆਪ ਖੇਲ ਰਿਹਾ। ਇਹ ਮੇਰੀ ਸਾਰੀ ਖੇਲ ਆ। ਧਰਤੀ ਨੂੰ ਬਣਾਉਣਾ, ਅਸਮਾਨਾਂ ਨੂੰ ਬਣਾਉਣਾ, ਬ੍ਰਹਿਮੰਡ ਨੂੰ ਬਣਾਉਣਾ, ਭਗਤਾਂ ਨੂੰ ਬਣਾਉਣਾ, ਮੈਂ ਆਪਣੇ ਆਪ ਨੂੰ ਇਸ ਧਰਤੀ ਦੇ ਉੱਤੇ ਲੈ ਕੇ ਆਉਣਾ। ਬੇਸ਼ੱਕ ਮੈਂ ਨੂਰ ਹਾਂ, ਮੈਂ ਆਕਾਰ ਨਹੀਂ ਹਾਂ, ਮੇਰਾ ਆਕਾਰ ਕੋਈ ਨਹੀਂ, ਮੇਰਾ ਰੰਗ ਰੂਪ ਕੋਈ ਨਹੀਂ, ਪਰ ਇਹ ਵੀ ਮੇਰੀ ਆਪਣੀ ਖੇਡ ਆ। ਮੈਂ 994 ਯੁੱਗ ਚੌਕੜੀ ਤੋਂ ਬਾਅਦ ਆਪਣਾ ਰੂਪ ਬਦਲ ਕੇ, ਰੂਪ ਧਾਰ ਕੇ Nehklank ਦਾ ਮੈਂ ਇਸ ਧਰਤੀ ਦੇ ਉੱਤੇ ਆ ਗਿਆ।
ਮੈਂ ਆਪਣੇ ਸੀਸ ਦੇ ਉੱਤੇ ਪੰਜਮੁਖੀ ਤਾਜ ਲਾ ਕੇ ਅੱਜ ਕੱਲੇ ਦੀ ਧਰਤੀ ਦੇ ਉੱਤੇ ਮੈਂ ਵਿਹਾਰ ਵੀ ਕਰ ਰਿਹਾ ਔਰ ਮੈਂ ਇਸ ਸਾਰੇ ਖੇਡ ਨੂੰ ਖੇਡਣ ਵਾਲਾ ਸਵੈਮ ਆਪ ਹਾਂ। ਸੋ ਇੰਨੀ ਹੀ ਹਰਬਾਣੀ ਦੇ ਨਾਲ ਸਰਬੱਤ ਸੰਗਤ ਤੋਂ ਮੈਂ ਮਾਫੀ ਦਾ ਜਾਚਕ ਹਾਂ। ਵਿਚਾਰ ਕਰਦਿਆਂ ਵੱਧ ਘੱਟ ਬੋਲਿਆ ਜਾ ਸਕਦਾ, ਕੋਈ ਭੁੱਲ ਹੋ ਸਕਦੀ ਹੈ ਸਰਬੱਤ ਸੰਗਤ ਪਾਸੋਂ ਔਰ ਉਸ ਅਗੰਮੀ ਮਹਾਰਾਜ ਦੇ ਕੋਲੋਂ ਜਿਸ ਦਾ ਸਤਸਰੂਪ ਆਪ ਸਿੰਘਾਸਨ ਤੇ ਬਿਰਾਜਮਾਨ ਦੇਖ ਰਹੇ ਹੋ, ਦਰਸ਼ਨ ਕਰ ਰਹੇ ਹੋ, ਨਮਸਕਾਰਾਂ ਕਰ ਰਹੇ ਹੋ, ਸਾਹਿਬਾਂ ਦੇ ਚਰਨਾਂ ਦੇ ਪਾਸੋਂ ਔਰ ਹਰ ਸੰਗਤ ਦੇ ਚਰਨਾਂ ਦੇ ਪਾਸੋਂ ਮੈਂ ਭੁੱਲਾਂ ਹੋਈਆਂ ਦੀ ਮਾਫੀ ਮੰਗਦਾ ਹੋਇਆ ਆਪ ਦੇ ਪਾਸੋਂ ਇਜਾਜ਼ਤ ਚਾਹੁੰਦਾ। ਆਓ ਪੰਜਾਂ ਜੈਕਾਰਿਆਂ ਦਾ ਸਾਥ ਦਿਓ। ਸੋਹੰਗ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। ਸੋਹੰਗ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। ਸੋਹੰਗ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ।